ਪਟਿਆਲਾ ਦੇ ਸਮਾਣਾ ਹਲਕੇ ਵਿੱਚ ਉਸ ਸਮੇਂ ਮਾਪਿਆਂ ਦਾ ਗੁੱਸਾ ਫੁੱਟ ਗਿਆ ਜਦੋਂ DC ਹਲਕੇ ਵਿੱਚ ਲੱਗੇ ਧਰਨੇ ਵਿੱਚ ਪਹੁੰਚੇ। ਤਾਂ ਦੱਸ ਦਈਏ ਕਿ ਜੋ ਸੱਤ ਬੱਚਿਆਂ ਦੀ ਮੌਤ ਹੋਈ ਸੀ ਸੜਕ ਹਾਦਸੇ ਦੀ ਅਤੇ ਇਸ ਵਿੱਚ ਗੱਡੀ ਦਾ ਡਰਾਈਵਰ ਵੀ ਮਾਰਿਆ ਗਿਆ ਸੀ, ਤਾਂ ਉਸ ਮਾਮਲੇ ਨੂੰ ਲੈ ਕੇ ਲਗਾਤਾਰ ਮਾਪਿਆਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਰਣਧੀਰ ਸਿੰਘ ਜਿਹੜਾ ਟਿੱਪਰ ਮਾਲਕ ਆ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਤਾਂ ਉਸ ਦੇ ਚੱਲਦਿਆਂ ਲਗਾਤਾਰ ਇੱਕ ਮਹੀਨੇ ਦੇ ਹੋਣ ਜਾ ਰਿਹਾ, ਤਾਂ ਲਗਾਤਾਰ ਪ੍ਰਦਰਸ਼ਨ ਜਾਰੀ ਨੇ ਤੇ ਮਾਪਿਆਂ ਦਾ ਗੁੱਸਾ ਇੱਥੋਂ ਤੱਕ ਫੁੱਟ ਗਿਆ ਕਿ ਜਦੋਂ ਡਿਪਟੀ ਕਮਿਸ਼ਨਰ ਪਟਿਆਲਾ ਧਰਨੇ ਵਿੱਚ ਪਹੁੰਚਦੇ ਆ ਤਾਂ ਉਹਨਾਂ ਦੀ ਆਰਤੀ ਉਤਾਰੀ ਜਾਂਦੀ ਆ ਅਤੇ ਗਲ ਵਿੱਚ ਹਾਰ ਫੁੱਲਾਂ ਦੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇੱਕ ਤਰ੍ਹਾਂ ਦਾ ਰੋਹ ਆਪਣਾ ਉਹ ਪੇਸ਼ ਕੀਤਾ ਗਿਆ ਮਾਪਿਆਂ ਦਾ ਤੇ ਰੋਂਦੇ ਕੁਰਲਾਉਂਦੇ ਮਾਪੇ ਆਪਣਾ ਦਰਦ ਬਿਆਨ ਕਰ ਰਹੇ ਨੇ ਕਿ ਆਖਰਕਾਰ ਸਾਡੇ ਬੱਚਿਆਂ ਦੇ ਲਈ ਇਨਸਾਫ ਕਦੋਂ ਮਿਲੇਗਾ, ਕਿਉਂਕਿ ਟਿੱਪਰ ਮਾਲਕ ਹੁਣ ਤੱਕ ਦੱਸਿਆ ਜਾ ਰਿਹਾ ਰਣਧੀਰ ਵਿਰਕ ਹੈ ਜੋ ਉਹ ਫਰਾਰ ਚੱਲ ਰਿਹਾ ਹੈ ਤੇ ਉਸ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਧਰਨਾ ਚੱਲ ਰਿਹਾ। ਤੇ ਉਧਰ ਜੇਕਰ ਦੇਖਿਆ ਜਾਵੇ ਹਲਕਾ MLA ਵੀ ਮੌਕੇ ਤੇ ਪਹੁੰਚਦੇ ਆ ਚੇਤਨ ਜੌੜੇ ਮਾਜਰਾ ਤੇ ਮਾਫੀ ਮੰਗਦੇ ਆ ਕਿ ਅਸੀਂ ਮਾਫੀ ਮੰਗਦੇ ਆ ਕਿ ਇਹ ਘਟਨਾ ਵਾਪਰੀ ਹੈ ਤੇ ਪ੍ਰਸ਼ਾਸਨ ਉਸ ਸਮੇਂ ਨਹੀਂ ਪਹੁੰਚ ਸਕਿਆ। ਤਾਂ ਉਸ ਦੇ ਚੱਲਦੇ ਹਾਲਾਂਕਿ ਐਸਐਸਪੀ ਪਹਿਲਾਂ ਜਾ ਚੁੱਕੇ ਸਨ, ਪਰ ਹੁਣ ਡਿਪਟੀ ਕਮਿਸ਼ਨਰ ਨੂੰ ਲੈ ਕੇ ਵੱਡਾ ਗੁੱਸਾ ਜਿਹੜਾ ਮਾਪਿਆਂ ਵਿੱਚ ਦੇਖਿਆ ਜਾ ਰਿਹਾ। ਪਹਿਲਾਂ ਤੁਸੀਂ ਉਹ ਤਸਵੀਰਾਂ ਦੇਖੀ ਜਾਓ ਨਾਲ ਦੀ ਨਾਲ ਤੇ ਉਧਰ MLA ਚੇਤਨ ਸਿੰਘ ਜੌੜੇ ਮਾਜਰਾ ਮਾਫੀ ਮੰਗ ਰਹੇ ਨੇ, ਉਹ ਵੀ ਦੇਖੋ।
ਸਿਰਫ ਅਸੀਂ ਤੁਹਾਡੇ ਕਰਕੇ ਚੁੱਪ ਆ ਵੀ ਤੁਹਾਡੇ ਨਾਲ ਆ ਕੇ ਇਹਦੇ 'ਚ ਤੁਹਾਡਾ ਕੋਈ ਉਹ ਨਾ ਹੋਵੇ, ਨਹੀਂ ਇਸ ਤਰ੍ਹਾਂ ਦੇ ਮਾਰਦੇ ਸੀ ਉਹ ਨਹੀਂ। ਮਾਫੀ ਵਾਲੀ ਗੱਲ ਨਹੀਂ, ਮਾਫੀ ਅਸੀਂ ਮੰਗਦੇ ਹਾਂ ਵੀ ਇਹਨਾਂ ਨੂੰ ਅੱਜ ਵੀ ਤੁਹਾਡੇ ਨਾਲ ਆਉਣਾ ਨਹੀਂ ਚਾਹੀਦਾ ਸੀ। ਜਦ ਤੇਈ ਦਿਨ ਤੋਂ ਇਹ ਲੋਕ ਉਰੇ ਨਹੀਂ ਆਏ, ਅੱਜ ਕੀ ਕਰਨਾ ਸਾਡੇ ਵਾਸਤੇ?
ਕਿਉਂ ਆਏ ਨੇ ਅੱਜ? ਅੱਜ ਘਰੇ ਬੈਠਦੇ ਆਪਣੇ ਜਾ ਕੇ।
ਸਾਡੇ ਵਾਸਤੇ ਉਰੇ ਅੱਜ ਆ ਕੇ ਕਾਹਦੇ ਵਾਸਤੇ ਆਏ ਨੇ?
ਜੀ ਉਹ ਜ਼ਿਆਦਾ ਠੀਕ ਸੀਗਾ।
ਅਸੀਂ ਸਿਰਫ ਤੁਹਾਡੀ ਇੱਜ਼ਤ ਕਰ ਰਹੇ ਹਾਂ, ਤੁਹਾਡੀ ਇੱਜ਼ਤ ਨਹੀਂ ਅਸੀਂ ਕਰ ਰਹੇ। ਸਾਰੇ ਕੱਲ ਨੂੰ ਇਹਨਾਂ ਨਾਲ ਨਹੀਂ ਬੀਤਣੀ ਤੇ ਕੱਲ ਨੂੰ ਇਹਨਾਂ ਨਾਲ ਬੀਤਣੀ ਨਹੀਂ।
ਇੱਕ ਚੀਜ਼ ਦਾ ਤੁਹਾਡੇ ਤੋਂ ਸਵਾਲ ਪੁੱਛਾਂਗੇ ਤੁਸੀਂ।
ਲੋਕ ਨਾ ਐਮਸੀ ਦਾ ਇਲੈਕਸ਼ਨ ਜੁੱਤੀ ਮਾਰ ਰਹੇ ਸੀ, ਮੈਂ ਕੁੱਲੂ ਨੇ ਬਚਾਇਆ ਵੀ ਮਾਰ ਕੇ ਖਾਓ ਜੁੱਤੀ।
ਅਸੀਂ ਉਹਨਾਂ ਦੇ ਵਿੱਚ
ਸਾਲਿਆ, ਤੈਨੂੰ ਮੈਂ ਖਨੌਰੀ ਤੋਂ ਚੱਕ ਲਿਆਉਂ, ਤੂੰ ਕੀ ਸਮਝਦਾ?
ਸਾਨੂੰ ਤੂੜੀ ਵੋਟ ਤੋਂ ਨਫ਼ਰਤ ਹੋ ਗਈ ਹੈ।
ਟਿੱਪਰ ਵਾਲੇ ਦੇ ਖਿਲਾਫ ਇੱਕ ਵਾਰੀ ਵੀ MLA ਸਾਹਿਬ ਤੁਸੀਂ ਇੱਕ ਗੱਲ ਨਹੀਂ ਕਹੀ ਵੀ ਉੱਨੀ ਸਾਲ ਦੇ ਨੂੰ ਟਿੱਪਰ ਫੜਾਇਆ ਤੇ ਉਹਨੂੰ ਲਰਨਿੰਗ ਲਾਇਸੈਂਸ ਵਾਲੇ ਨੂੰ ਕਿਉਂ ਫੜਾਇਆ? ਇੱਕ ਵਾਰੀ ਵੀ ਤੁਸੀਂ ਤੁਹਾਡੇ ਮੂੰਹ ਚੋਂ ਇੱਕ ਸਾਨੂੰ ਸਾਨੂੰ ਵਰਡ ਦਿਖਾ ਦਿਓ। ਹਾਂ,
ਆ ਮਾਈ ਰਾਣੀ
ਤੁਸੀਂ ਚੜਾਇਆ ਆਪਣੇ ਆਪ, ਤੁਸੀਂ ਆਪਣੇ
ਇੱਕ ਮਿੰਟ ਯਾਰ, ਸੁਣ ਲੈ ਬੱਗੇ, ਸੁਣ ਲੈ ਬੱਗੇ। ਹਾਂ, ਐਵੇਂ ਨਾ ਆ ਮਾਈ ਰਾਣੀ ਕਰੀ ਖੜਾ, ਮੇਰਾ ਇੱਕ ਵੀ ਟਿੱਪਰ ਹੋਵੇ, ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਕੱਢ ਦੇ, ਮੇਰੀ ਔਲਾਦ ਜੂੰ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਅਸੀਂ ਰਾਜਨੀਤੀ
ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ ਸੱਤਾ ਕਾਹਦੀ?
ਅਸੀਂ ਆਮ ਬੰਦੇ
ਆ ਸੌ ਖਾਨਾ ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਨਹੀਂ। ਆ ਮਾਈ ਰਾਣੀ ਦੀ ਸੌ ਖਾਨਾ ਲੈ।
ਰਾਜਨੀਤੀ ਕਰਨੀ ਤੇ ਗਲਤ ਹੈ।
ਫਿਰ ਦੱਸੋ, ਸਾਰਾ ਤਾਂ ਮੇਰੇ ਨਾਲ ਜੋੜ ਰਹੇ ਨੇ ਵੀ ਟਿੱਪਰ ਚੇਤਨ ਦੇ ਨੇ।
ਟਿੱਪਰ ਚੇਤਨ ਦੇ ਨੇ।
MLA ਸਾਹਿਬ, ਇੱਥੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ ਤੁਸੀਂ ਇਹ ਨਹੀਂ ਨਹੀਂ।
ਰਾਣੇ, ਰਾਣੇ। ਮੇ- ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਦਿਖਾ ਨਾ ਬਥੇਰਾ।
ਲੰਬਾ ਸਾਹਿਬ,
ਹਾਂ, ਮੇਰਾ ਮੇਰਾ ਨਹੀਂ ਰਾਣੇ, ਇੱਕ ਮਿੰਟ, ਇੱਕ ਮਿੰਟ ਰਾਣੇ, ਕੋਈ ਮੇਰਾ ਮੇਰਾ ਹੋਵੇ ਟਿੱਪਰ, ਮੈਂ ਤੁਹਾਡਾ ਦੇਣਦਾਰ ਹਾਂ।
ਮੀਡੀਆ ਜੋ ਮਰਜ਼ੀ ਕਹੀ।
ਬਿਲਕੁਲ। ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਨਿਕਲਿਆ ਹੋਵੇ। ਆ ਪ੍ਰਵੀਨ ਆ ਬੈਠਾ, ਪ੍ਰਵੀਨ ਜੀ। ਇੱਕ ਦਿਨ ਅਸੀਂ ਵਿਆਹ ਤੇ ਜਾਣੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮਾਂ ਚੱਲੀਏ। ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ। ਦੱਸ ਉਹਦੇ ਕਿੰਨੇ ਕੁੱਤੇ ਖਾਣੀ ਕਰੀ ਉਹਦੀ। ਮੈਂ ਤੁਸੀਂ ਗੰਦ ਪਾ ਕੇ ਰੱਖ ਦਿਓ ਤੁਸੀਂ ਉਹਦੇ। ਅੱਛਾ ਹੋਰ ਹੈ, ਆ ਮਾਇਰਾਣੀ ਕਦੀ ਹੱਥ ਕਰਦਾ, ਕਦੇ ਕਿਸੇ ਤੋਂ ਇੱਕ ਰੁਪਈਆ ਲਿਆ ਹੋਵੇ ਟਿੱਪਰ ਵਾਲਾ, ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ ਇੱਕ ਰੁਪਈਆ ਦਿੱਤਾ, ਆ ਸੌ ਖਾ ਕੇ ਕਹਿਣਾ।
ਸਰ, ਫਿਰ ਚੱਲਦੇ
ਫਿਰ ਉਹਨੂੰ ਠੱਲ ਜ਼ਿੰਮੇਵਾਰੀ ਹੈ ਸਰ, ਉਹਨੂੰ ਠੱਲ ਪਾਉਣਾ ਵੀ ਤੁਹਾਡੀ
ਚੱਲੇ ਜਿਹੜੇ ਕੋਈ
ਚੱਲ ਰਹੀ ਜ਼ਿੰਮੇਵਾਰੀ ਕਿਸ ਦੀ ਹੈ ਜੀ?
ਸੱਜਣ, ਜਿਹੜਾ ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਲਈ ਕੋਈ ਕਾਗਜ਼ ਨੇ, ਪੱਤਰ ਨੇ, ਉਹਨੂੰ ਤੇ ਨਹੀਂ ਮੈਂ ਰੋਕ ਸਕਦਾ।
ਉਹ ਨਾ ਰੋਕੋ, ਪਰ
ਹੁਣ ਹੁਣ ਹੋਰ ਬੇਟਾ, ਹੋਰ ਹੈ, ਹੋਰ ਹੈ ਬੇਟਾ।
ਬਿਨਾਂ ਟਾਈਮਿੰਗ ਤੋਂ ਚੱਲ ਰਹੀ ਹੈ ਸਰਕਾਰ ਦੀ।
ਸੱਤ ਫੁੱਟ ਦੀ ਮਨਜ਼ੂਰੀ ਕਿੱਥੇ ਮਿਲਦੀ ਆ ਮਿੱਟੀ ਪੱਟਣ ਦੀ?
ਜਿਹੜੇ ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ ਆ,
ਸੱਤ ਫੁੱਟ ਦੀ ਮਨਜ਼ੂਰੀ ਹੈਗੀ ਆ ਮਿੱਟੀ ਪੱਟਣ ਦੀ?
ਕਿਹੜੇ ਦੀ?
ਸੱਤ ਸੱਤ ਫੁੱਟ ਦੀ ਮਿੱਟੀ ਪੱਟਣ ਦੀ ਮਨਜ਼ੂਰੀ ਹੈਗੀ ਆ?
ਮੈਂ
ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਚਲੋ ਗੱਲ ਇਹ ਹੈ ਵੀ ਅ, ਜੋ ਸਮਾਂ ਬੀਤ ਗਿਆ ਉਹਨੂੰ ਛੱਡੀਏ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਕੰਟਰੋਵਰਸੀ ਪੈਣ ਦਾ ਕੋਈ ਫਾਇਦਾ ਨਹੀਂ ਹੈਗਾ ਇੱਕ ਦੂਜੇ
ਬਸ ਸਾਡਾ ਇੱਕੋ ਹੀ ਆ ਜੀ, ਅਸੀਂ ਰਣਧੀਰ ਨੂੰ ਪਹਿਲਾਂ
ਇਕੱਠੇ ਹੋ ਕੇ
ਅੰਚਲ।
ਆਰਤੀ ਜਾਂ ਉਹਦੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ। ਹਾਂ, ਇੱਕ ਮਹੀਨੇ ਦੀ। ਹਾਰ ਪਾਵਾਂਗੇ, ਆਰਤੀ ਕਰਾਂਗੇ। ਨਹੀਂ, ਹਾਰ ਪਾਈਏ। ਨਹੀਂ ਨਹੀਂ, ਹਾਂ ਫੜੋ, ਬਹੁਤ ਟਾਈਮ ਪਿੱਛੇ ਆ। ਫੜਿਓ ਬੇਟਾ ਪਲੀਜ਼। ਇੱਕ ਮਹੀਨਾ ਹੋ ਗਿਆ ਜੀ, ਆਪ ਸੋਚੋ, ਤੁਸੀਂ ਵੀ ਬੱਚਿਆਂ ਵਾਲੇ ਹੋ, ਤੁਹਾਡੇ ਵੀ ਬੱਚੇ ਨੇ ਨਾ, ਬੱਚੇ ਆ ਥਾਲੀ ਨਾ ਗਿਰ ਜੇ।
ਕਿੱਦਾਂ ਦੀ ਗੱਲ ਕਰ ਰਹੇ?
ਨਹੀਂ,
ਤੁਹਾਨੂੰ ਪਤਾ ਬੈਠਦੇ ਬੈਠ
ਨਹੀਂ।
ਚਲੋ ਚਲੋ ਬੇਟਾ, ਚਲੋ ਆ ਫੜਾਓ, ਫੜਾਓ ਆਰਤੀ।
ਹਾਂ, ਜੋ ਗਿਰ ਨਾ ਜਾਵੇ ਕਿਸੇ ਉੱਪਰ। ਹਾਂ, ਨਹੀਂ, ਤੁਸੀਂ ਇੱਕ ਮਹੀਨਾ ਦੇ ਕਿੱਥੇ ਸੀ?
ਆ ਪਿੱਛੇ ਕਰੋ।
ਲਾਏ ਬੱਚੇ ਆਪਣੇ।
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਉਹ ਬੇਟਾ, ਬੈਠ ਕੇ ਬੈਠ ਕੇ ਗੱਲ ਕਰਦੇ ਆ,
ਕਿੱਦਾਂ ਦੀ ਗੱਲ ਕਰ ਰਹੇ ਹੋ?
ਬੈਠ ਕੇ ਗੱਲ ਕਰਦੇ ਆ। ਮੈਡਮ ਜੀ, ਸਾਹਿਬ ਵਾਲਾ ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ ਪਿੱਛੇ।